ਧੁੱਪ ਵਾਲਾ, ਧੁੱਪ ਲੱਗੀ ਤੇ ਕਬੂਤਰ ਉਡਾਏ, ਕਬੂਤਰਬਾਜ਼ੀ ਸ਼ੁਰੂ। ਤੇ ਹੁਣ ਜੀ ਬੱਦਲ ਆ ਗਿਆ ਆ, ਕਬੂਤਰ ਆਪਣੇ ਉੱਡਣ ਡਏ ਆ, ਵੇਖੋ ਜੀ। ਕਰੋ ਜੀ ਸ਼ੌਕ। ਆਹ ਕੁਝ ਬੈਠੇ ਆ, ਚਾਰ ਇੱਕ ਤੇ ਆ ਤੇ ਦੋ ਇੱਕ, ਚਾਰ ਦੋ ਛੇ। ਤੇ ਬੱਦਲ ਗਿਆ ਆ ਜੀ। ਕਬੂਤਰ ਤਾਂ ਵੀ ਲੱਗੇ। ਮੈਂ ਕਰਾ ਰਹੀ ਏ ਸ਼ੌਕ, ਛਿੱਕਾਂ ਆਈ ਜਾਂਦੀਆਂ ਫਿਰ। ਆ ਗਵਾਂਢੀ ਮੇਰੇ ਨੇ ਥੱਲੇ ਉਡਾ ਤੇ, ਇਹ ਵੀ ਓਰੋਂ ਉਡਾ ਤੇ ਸੀ ਬਾਹਰ ਵਿੱਚ, ਚਾਰ ਪੰਜ ਇਹਦੇ ਆ। ਲਓ ਜੀ, ਕਰੋ ਜੀ ਸ਼ੌਕ। ਲਓ ਜੀ, ਕਰੋ ਸ਼ੌਕ। ਇੱਕ ਮਿੰਟ ਜੀ, ਸ਼ੇਅਰ ਕਰ ਲਈਏ। ਲਓ ਜੀ, ਧੁੱਪ ਵੀ ਹੈਗੀ ਯਾਰ, ਪਰ ਬੱਦਲ ਵੀ ਆ ਗਿਆ ਬਹੁਤ ਜ਼ਿਆਦਾ। ਵੇਖੋ ਹੁਣ ਬੈਠਦੇ ਆ ਕਿ ਕੀ ਕਰਦੇ। ਹੁਣ ਰਾਖਾ ਜੀ, ਵੇਖੋ ਕਿੰਨੇ ਬੈਠਦੇ, ਕਿੰਨੇ ਦੇਖਦੇ ਆ। ਕੋਠੇ ਚੜ੍ਹ ਕੇ ਤੇ ਕਰਦੇ ਆ ਕਰੀ ਗਿਣਤੀ। ਇੱਕ ਤਾੜ ਗਿਆ ਹੁਣ ਖੁੱਡੇ 'ਚ, ਇੱਕ ਬੈਠ ਗਿਆ ਸੀ ਜਾਨਵਰ ਉਦੋਂ ਤੇ ਉਹ ਤਾੜ ਗਿਆ ਖੁੱਡੇ 'ਚ। ਬਾਕੀ ਦੇਖਦੇ ਆ। ਲਓ ਜੀ, ਦੋ ਆ ਜੇ, ਆ ਜੇ, ਕਰੋ ਜੀ ਸ਼ੌਕ। ਇੱਕ ਮਿੰਟ ਜੀ, ਕੋਠੇ ਚੜ੍ਹ ਕੇ ਕਰਾਉਣਾ ਸ਼ੌਕ ਤੁਹਾਡਾ। ਦੋ, ਤਿੰਨ, ਦੋ, ਪੰਜ, ਛੇ। ਖੁੱਡਾ ਦੇਨੇ ਖੋਲ੍ਹ ਜੀ, ਦੇਖਦੇ ਆ ਕਿੰਨੇ ਬੈਠੇ ਆ, ਗਿਣ ਲੈਨੇ ਆ। ਇੱਥੋਂ ਹੀ ਪਤਾ ਲੱਗ ਜਾਣਾ।
नहीं भाई, अभी तो नहीं है, अभी तो सेल कर दिए हैं जितने करने हैं। कितने लेने हैं आपने? ले देंगे, ਲੈ ਦੇਵਾਂਗੇ ਆਪਾਂ ਤੁਹਾਨੂੰ। ਦੋ ਗਏ ਅੰਦਰ ਤੇ ਬਾਕੀ ਵੇਹਨੇ ਆਂ। ਤਿੰਨ, ਚਾਰ, ਪੰਜ ਕਬੂਤਰ ਚਲੇ ਗਏ ਜੀ ਖੁੱਡੇ 'ਚ। ਦੁਬਾਰਾ ਗਿਣ ਲੈਂਦੇ ਆਂ। ਇੱਕ, ਇੱਕ, ਦੋ, ਇੱਕ, ਦੋ ਤੇ ਤਿੰਨ, ਚਾਰ। ਹੁਣ ਗਏ ਇੱਕ, ਦੋ ਲਾਲ ਸਿਰਾ ਤੇ ਦੋ ਜੋੜੀ। ਪੰਜ ਕਬੂਤਰ ਅੰਦਰ ਆ ਜੀ, ਪੰਜ ਕਬੂਤਰ ਅੰਦਰ ਆ ਗਏ। ਪੰਜ, ਛੇ, ਸੱਤ, ਦੋ ਛਤਰੀ ਦੇ। ਲਓ ਜੀ। Pigeons King UP। अभी तो भाई ब्रीडिंग का टाइम है, अभी तो ब्रीडिंग होगी। सेल जिन्होंने करने हैं कर दिए, एक दो भाई होंगे जिसने सेल करने होंगे। अभी ज़्यादा कबूतर तो सेल हो गए अभी।
ਲਓ ਜੀ, ਮੈਂ ਦੂਜੇ ਵੀ ਤਾਰਦਾ ਥੱਲੇ। ਕਰੋ ਜੀ ਸ਼ੌਕ ਤੁਸੀਂ, ਦੂਜੇ ਵੀ ਤਾਰਦਾ। ਸੱਤ ਕਬੂਤਰ ਬਾਹਰ ਆ ਜੀ ਹਲੇ ਆਪਣੇ, ਮਤਲਬ ਕਿ ਉੱਡਣਾ ਐ। ਦੇਸੀ ਕਬੂਤਰ ਉੱਡ ਗਿਆ ਸੀ ਜੀ ਆਪਣਾ, ਤਾਂ ਕਰਕੇ ਫੇਰ ਆਪਾਂ ਕੱਢਤੇ ਆ। ਇਹਨਾਂ ਨੂੰ ਘੇਰਦੇ ਹੁਣ, ਇਹਨਾਂ ਨੂੰ ਘੇਰਦੇ ਆ। ਕੋਈ ਨਹੀਂ, ਜਿਹੜਾ ਉੱਡ ਗਿਆ ਬੈਠ ਗਿਆ। ਸੱਤ ਕਬੂਤਰ ਉੱਡਦੇ ਜੀ ਹਲੇ ਆਪਣੇ। ਸੁੱਤਾ ਆ, ਤੁਹਾਨੂੰ ਦੱਸਦੇ ਆ ਕਿੰਨੇ ਸਾਹਮਣੇ, ਕਿੰਨੇ ਨਹੀਂ ਦਿਖਦੇ। ਆ ਇੱਕ ਮਿੰਟ, ਮੈਨੂੰ ਕਬੂਤਰ ਤਾੜ ਲੈਣ ਦਿਓ। ਚਲੋ ਜੀ। ਅੱਠ ਹੋ ਗਏ ਜੀ, ਇੱਕ ਛਤਰੀ ਤੇ ਬੈਠਾ ਸੀ, ਉਹ ਵੀ ਉੱਡ ਗਿਆ। ਕਬੂਤਰ ਵੀਰ ਜੀ ਦੇ ਤੇ ਆ ਆਪਣੇ। ਇੱਕ, ਦੋ, ਦੋ ਤੇ ਤਿੰਨ, ਚਾਰ।
ਲਓ ਜੀ, ਬੈਠ ਗਿਆ ਇੱਕ ਹੋਰ ਜਾਨਵਰ। ਇਹ ਉਤਲਿਆਂ 'ਚੋਂ ਬੈਠਾ, ਜਿਹੜਾ ਥੱਲੇ ਛਤਰੀ ਦੇ ਉੱਡਿਆ ਸੀ, ਉਹ ਹਲੇ ਉੱਡਣ ਡਿਆ ਜੀ। ਵਾਹ ਜੀ। ਲਓ ਜੀ, ਬੱਦਲ ਬਹੁਤ ਜ਼ਿਆਦਾ ਹੋ ਗਿਆ, ਇਹ ਵੀ ਬੈਠ ਗਿਆ। ਹੁਣ ਦੀਂਹਦੇ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਸੱਤ ਕਬੂਤਰ ਉੱਡਦੇ, ਨਹੀਂ, ਛੇ ਕਬੂਤਰ ਉੱਡਦੇ ਜੀ। ਹੋਰ ਛੇ ਕਬੂਤਰ ਉੱਡਦੇ ਆ ਤੇ ਪੰਜ ਕੁ ਜਾਪਦੇ ਦੀਂਹਦੇ, ਇੱਕ ਨਹੀਂ ਦੀਂਹਦਾ, ਉਹ ਵੀ ਆਸੇ ਪਾਸੇ ਹੋਇਆ ਨਾ, ਕੋਈ ਨਹੀਂ, ਆ ਜੂਗਾ ਵੀ। ਆਹ ਤਾੜ ਲਈਏ ਜੀ ਖੁੱਡੇ 'ਚ। ਠੀਕ ਹੈ ਜੀ, ਧੰਨਵਾਦ ਜੀ। ਕਰੋ ਜੀ ਸ਼ੌਕ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਮੈਂ ਇੱਕ ਮਿੰਟ ਕਬੂਤਰ ਤਾੜ ਲਾਂ, ਫਿਰ ਤੁਹਾਡਾ ਕਰਾਉਣਾ ਸ਼ੌਕ। ਕਬੂਤਰ ਰਹਿ ਗਏ ਜੀ ਆਪਣੇ ਛੇ, ਛੇ ਕਬੂਤਰ ਉੱਡਦੇ ਜੀ। ਉੱਪਰ ਮੇਰੇ ਗਵਾਂਢੀ ਦੇ ਵੀ ਆ ਜਾਨਵਰ, ਗਵਾਂਢੀਆਂ ਦੋਵਾਂ ਦੇ ਆ, ਦੋਵਾਂ ਛੱਤਾਂ ਦੇ ਹੋ ਰਿਹਾ। ਰਾਣੀ ਹੁਣ ਮੇਰੇ ਵਾਲੇ ਉਹ ਵੱਖਰੇ ਉੱਡਣੇ, ਉਹਨਾਂ ਪਤਾ ਲੱਗ ਜਾਣਾ ਜੇ ਉਹ ਥੱਲੇ ਥੋੜ੍ਹੇ ਆਏ ਤੇ ਆਉਂਦੇ ਆ ਤੇ ਸ਼ੌਂਕ ਕਰਾਉਣੇ। ਇੱਕ ਆਹ ਆ ਗਿਆ ਥੱਲੇ ਜੀ, ਆਹ ਆ ਗਈ ਕਬੂਤਰੀ। ਇਹ ਵੀ ਘੱਟ, ਕੱਲ੍ਹ ਬੈਠ ਗਈ ਪਹਿਲਾਂ ਹੀ, ਜਿਹੜੀ ਸਾਰਿਆਂ ਨੂੰ ਪਹਿਲਾਂ ਬੈਠੀ ਸੀ ਉਹ ਆ। ਇਹਨੇ ਹੌਲੀ ਹੌਲੀ ਉਡਾਰ ਆ ਜਾਣੀ ਇਹਦੀ। ਤੇਜਵੀਰ ਸੰਧੂ। ਛੇ ਕਬੂਤਰ ਰਹਿ ਗਏ ਜੀ, ਛੇ ਕਬੂਤਰ ਰਹਿ ਗਏ ਆਪਣੇ।
ਉੱਤੇ ਹਲੇ ਬਹੁਤ ਜ਼ਿਆਦਾ ਜਾਨਵਰ ਆ ਤੇ ਸਾਰੇ ਇੱਕੋ ਜਿਹੇ ਜਾਪਦੇ ਆ। ਥੱਲੇ ਆਉਣਗੇ ਤੇ ਫੇਰ ਪਤਾ ਲੱਗੂ ਆਪਣਾ ਕਿਹੜਾ। ਕਰੋ ਜੀ ਸ਼ੌਂਕ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆਹ ਜਿਹੜੀ ਕਬੂਤਰੀ ਆ ਰੰਗੀ, ਇਹਨੂੰ ਬੈਠੀ ਰਹਿਣ ਦੇਣਾ। ਇਹ ਵਿਚਲੇ ਖੰਭੇ ਤੇ ਘੱਟ ਆ, ਇਹਨੇ ਹੁਣ ਉੱਚੀ ਨਹੀਂ ਜਾਣਾ। ਇਹ ਇੱਥੇ ਉੱਡੂ ਜਿੰਨੀ ਉੱਡੂ। ਆਹ ਉੱਤੇ ਬੰਦੀ 'ਚ ਵੀ ਹੈਗੇ ਕਬੂਤਰ ਦੋ, ਪਤਾ ਨਹੀਂ ਉਹ ਆਪਣੇ ਆ ਕਿ ਕਿਹੜੇ। ਨੀਵੇਂ ਆਉਂਦੇ ਤੇ ਫੇਰ ਪਤਾ ਲੱਗੂ। ਲਓ ਜੀ, ਕਰੋ ਜੀ ਸ਼ੌਂਕ। ਬੱਦਲ ਆ ਗਿਆ ਆ, ਬੱਦਲ ਆ ਗਿਆ ਆ। ਇਹ ਮੌਸਮ 'ਚ ਇਹੋ ਪੰਗਾ, ਉੜਦੇ ਜਾਨਵਰਾਂ 'ਚ ਵੀ ਜਦੋਂ ਉੜਦੇ ਆ, ਐ ਧੁੱਪ ਲੱਗੀ ਹੁੰਦੀ ਉਦੋਂ ਉਡਾਈ ਦੇ, ਫਿਰ ਇੱਕਦਮ ਹੀ ਬੱਦਲ ਆ ਜਾਂਦਾ। ਕੋਈ ਨਹੀਂ, ਹੋਊਗਾ ਕਿਸਮਤ 'ਚ ਦਾਣਾ ਪਾਣੀ, ਆ ਜਾਣਗੇ। ਦੋ ਸਬਸਕ੍ਰਾਈਬਰ ਨਵੇਂ ਵਧੇ ਜੀ, 190 ਹੋ ਗਏ ਜੀ। ਬਹੁਤ ਬਹੁਤ ਵਧਾਈਆਂ ਸਾਰੇ ਵੀਰਾਂ ਨੂੰ। ਤੇ ਜਿਹੜੇ ਨਵੇਂ ਜੁੜੇ ਵੀਰ ਆ, ਉਹ ਸਬਸਕ੍ਰਾਈਬ ਕਰ ਲਓ ਚੈਨਲ। ਤੁਹਾਡਾ ਸ਼ੌਂਕ ਕਰਾ ਰਹੀਦਾ ਜੀ ਤੇ ਅੱਗੇ ਵੀ ਕਰਾਵਾਂਗੇ। ਡੇਲੀ ਲਾਈਵ ਹੋਈਦਾ, ਡੇਲੀ ਲਾਈਵ ਹੋਈਦਾ। ਲਓ ਜੀ, ਆਹ ਵੇਖੋ ਜੀ, ਜੇ ਫਰੇਮ 'ਚ ਆ ਗਏ ਤੇ। ਆਹ ਵੇਖੋ ਕਬੂਤਰ। ਇਹ ਗਵਾਂਢੀ ਮੇਰੇ ਨੇ ਉਡਾਏ ਆ, ਤਿੰਨ ਚਾਰ ਇਹਦੇ ਆ, ਕੁਝ ਆਪਣੇ, ਇੱਕ ਦੋ ਮੇਰੇ ਖਿਆਲ ਮੇਰੇ ਆ। ਆਹ ਬੱਚਾ ਕਿਸੇ ਦਾ ਪਿੱਛੇ, ਬੱਚਾ ਕਾਲੇ ਪੱਲਿਆਂ ਦਾ, ਦੇਸੀ ਕਬੂਤਰ ਆ। ਦੇਖਦੇ ਆ। ਕਾਲੇ ਪੱਲਿਆਂ ਦਾ ਬੱਚਾ ਆ ਜੇ, ਆਹ ਗਵਾਂਢੀ ਦਾ। ਆਪਣੇ ਥੋੜ੍ਹੇ ਉੱਚੇ, ਦੋ ਆਪਣੇ ਇੱਥੇ ਆਹ ਕਬੂਤਰਾਂ 'ਚ। ਜਦੋਂ ਨੀਵੇਂ ਆਉਂਦੇ ਆ ਤੇ ਇਹਨਾਂ ਬੈਠ ਜਾਣਾ, ਕਿਉਂਕਿ ਦੂਜੀ ਮੰਜ਼ਿਲ ਤੇ ਆਪਣੇ ਕਬੂਤਰ ਆ, ਨਾਲੇ ਗੇੜਾ ਥੋੜ੍ਹਾ ਫਰਕ ਪੈ ਜਾਂਦਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।